ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆ ਗੱਡੀ ਆ ਜੀ ਰਾਹ 'ਚ ਪਲਟੀ, ਦੇਖੋ ਫੁੱਟਪਾਥ ਤੇ ਚੜ੍ਹ ਕੇ ਗੱਡੀ ਪਲਟੀ ਆ ਨੀਂਦ ਦੇ ਵਿੱਚ। ਦੇਖੋ, ਮੈਂ ਸਮੇਂ-ਸਮੇਂ ਤੇ ਵੀਡੀਓ ਪਾਉਂਦਾ ਰਹਿਣਾ, ਅੱਗੇ ਵੀ ਅਪੀਲਾਂ ਕਰਦਾ ਰਹਿਣਾ ਡਰਾਈਵਰਾਂ ਨੂੰ, ਤੇ ਹੁਣ ਵੀ ਡਰਾਈਵਰ ਵੀਰ ਨੂੰ ਇਹੀ ਅਪੀਲ ਕਰਦਾ ਸਾਰੇ ਵੀਰਾਂ ਨੂੰ ਵੀ ਖੜ੍ਹਾ ਕੇ ਗੱਡੀ ਸੌਂ ਜਿਆ ਕਰੋ, ਨੀਂਦ ਦੇ ਵਿੱਚ ਨਾ ਚੱਲਿਆ ਕਰੋ। ਦੇਖੋ, ਨੀਂਦ ਦੇ ਵਿੱਚ ਚੱਲੋਗੇ, ਜਾਂ ਤਾਂ ਤੁਸੀਂ ਆਪਦਾ ਨੁਕਸਾਨ ਕਰੋਗੇ ਜਾਂ ਕਿਸੇ ਹੋਰ ਦਾ ਕਰੋਗੇ, ਕਿ ਦੋ ਘਰਾਂ ਨੂੰ ਲੈ ਕੇ ਡੁੱਬੋਗੇ ਤੁਸੀਂ। ਕਿਉਂ ਜਦ ਗੱਡੀਆਂ ਆਹਮਣੋ ਸਾਹਮਣੇ ਭਿੜਦੀਆਂ ਨੇ ਤਾਂ ਇਹ ਨਹੀਂ ਪਤਾ ਇੱਕ ਘਰ ਕਿ ਦੋ ਘਰ ਪੱਟੇ ਜਾਣ। ਵੀ ਮਿੱਤਰੋ, ਬਾਅਦ 'ਚ ਕੋਈ ਨਹੀਂ ਪੁੱਛਦਾ। ਦੇਖੋ, ਲੋਹਾ ਸਿੱਧਾ ਹੋ ਜਾਂਦਾ ਗਾ, ਲੋਹਾ ਇੰਸ਼ੋਰੈਂਸ ਹੁੰਦਾ ਗਾ, ਬੀਮੇ ਮਿਲ ਜਾਂਦੇ ਨੇ, ਪਰ ਜੇ ਆਪਣੇ ਸਰੀਰ ਦਾ ਕੋਈ ਨੁਕਸਾਨ ਹੋ ਗਿਆ, ਹੱਥ ਪੈਰ ਕੱਟਿਆ ਗਿਆ, ਮੁੜ ਕੇ ਜੁੜਦਾ ਨਹੀਂ ਹੈਗਾ। ਕਿੰਨੇ ਡਰਾਈਵਰ ਵੀਰ ਦੇਖੋ ਮੰਜਿਆਂ ਤੇ ਪਏ ਬਿਲਕਦੇ ਨੇ, ਕੋਈ ਪਤਾ ਲੈਣ ਵੀ ਨਹੀਂ ਜਾਂਦਾ ਹੈਗਾ। ਜਦ ਗੱਡੀ ਚਲਾਉਂਦੇ ਹੋ, ਆਪਦੇ ਪਰਿਵਾਰ ਨੂੰ ਚੇਤੇ ਕਰਕੇ ਚੱਲਿਆ ਕਰੋ ਵੀ ਹਾਂ, ਮਗਰ ਮੇਰਾ ਪਰਿਵਾਰ ਮੈਨੂੰ ਉਡੀਕ ਰਿਹਾ ਗਾ, ਮੇਰਾ ਪਰਿਵਾਰ ਮੇਰਾ ਇੰਤਜ਼ਾਰ ਕਰ ਰਿਹਾ ਹੈ। ਕਿਉਂ ਤੁਸੀਂ ਆਪਦੇ ਪਰਿਵਾਰ ਲਈ ਗੱਡੀ ਚਲਾਉਂਦੇ ਹੋ, ਆਪਦੇ ਘਰ ਦੇ ਖਰਚੇ ਪੂਰੇ ਕਰਨ ਲਈ ਗੱਡੀਆਂ ਚਲਾਉਂਦੇ ਹੋ। ਵੀ ਮਿੱਤਰੋ, ਵੀ ਅਣਗਹਿਲੀ ਨਾ ਕਰਿਆ ਕਰੋ। ਜਦ ਵੀ ਤੁਹਾਨੂੰ ਨੀਂਦ ਆਉਂਦੀ ਆ, ਸਾਈਡ ਤੇ ਲਾ ਕੇ ਸੌਂ ਜਿਆ ਕਰੋ। ਕੋਈ ਫਰਕ ਨਹੀਂ ਪੈਣਾ, ਇੱਕ ਅੱਧਾ ਦਿਨ ਗੱਡੀ ਲੇਟ ਹੋ ਜੂ, ਕੋਈ ਫਰਕ ਨਹੀਂ ਪੈਣਾ, ਪਰ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ। ਜ਼ਿੰਦਗੀ ਦੇਖੋ ਦੁਬਾਰਾ ਨਹੀਂ ਮਿਲਣੀ, ਜ਼ਿੰਦਗੀ ਬਹੁਤ ਔਖੀ ਮਿਲਦੀ ਆ। ਆਪਦੇ